ਤਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਗੋਵਿੰਦਵਾਲ ਸਾਹਿਬ ਮੇਰ ਕਰ ਰਹੇ ਸਨ ਜਿਨ੍ਹਾਂ ਨੂੰ ਬਾਣੀ 'ਚ ਇਹ ਸ਼ਬਦ ਵਰਤੇ ਹੈ ਗੋਬਿੰਦਵਾਲ ਗੋਬਿੰਦਪੁਰੀ ਸਮਜਲਨ ਤੀਰ ਵਿਪਾਸ ਬਣਾਇਓ ਜਿਹਨੂੰ ਭਾਈ ਸਾਹਿਬ ਨੇ ਲਿਖਿਆ ਫਿਰ ਬਸਾਇਆ ਗੋਵਿੰਦਵਾਲ ਅਚਰਜ ਖੇਲ ਨ ਲਖਿਆ ਜਾਈ ਹਜ਼ੂਰ ਬਖਸ਼ਾ ਕਰ ਰਹੇ ਨੇ ਇੱਕ ਸੱਜਣ ਲਾਹੌਰ ਦਾ ਕੋਠੀਦਾਰ ਆਇਆ ਇਹ ਮੇਰੀ ਬੇਨਤੀ ਕਿ ਲਬਜ ਕੋਠੀਦਾਰ ਸੀ ਬੜਾ ਪੁਰਾਣਾ ਜਿਵੇਂ ਅੱਜ ਬੈਂਕ ਨਹੀਂ ਜਾਂ ਕੋਠੀਦਾਰ ਨੂੰ ਕਹਿੰਦੇ ਸਨ ਜਿਹੜਾ ਹੁੰਡੀ ਤਾਰਦਾ ਹੁੰਦਾ ਸੀ ਜਿਵੇਂ ਅੱਜ ਕੱਲ ਆਪਾਂ ਬੈਂਕ 'ਚ ਚੈੱਕ ਡਰਾਫਟ ਪੁਰਾਣੇ ਸਮੇਂ ਹੁੰਡੀ ਹੁੰਦੀ ਹੁੰਦੀ ਸੀ ਜੇ ਮੰਨ ਲਓ ਕਿਸੇ ਨੇ ਹੁੰਡੀ ਲੈ ਕੇ ਦੇ ਦੇਣੀ ਸ਼ੌਕਰ ਨੂੰ ਤੇ ਉਹਨੇ ਉਸ ਜਿਹੜਾ ਬੰਦਾ ਕੋਠੀਦਾਰ ਹੁੰਦਾ ਸੀ ਸਿਸਟਮ 'ਚ ਬੈਂਕਾਂ ਵਰਗਾ ਸ਼ੌਕਰਾ ਉਹਨੂੰ ਜਾ ਕੇ ਕਾਗਜ਼ ਦਿਖਾਣਾ ਉਹ ਉਹਦੇ ਬਦਲੇ ਉਹਨੇ ਪੈਸੇ ਦੇ ਦਿੰਦਾ ਸੀ ਇਸ ਕੋਠੀਦਾਰ ਦਾ ਨਾਮ ਸੀ ਭਾਈ ਗੰਗੂ ਸ਼ਾਹ ਸ਼ਾਇਦ ਨਾਂ ਨਾ ਸੁਣਿਆ ਹੋਵੇ ਪਹਿਲਾਂ ਭਾਈ ਗੰਗੂ ਸ਼ਾ ਇਹ ਬੜਾ ਕਾਰੋਬਾਰੀ ਸੀ ਇਹਦਾ ਜੀ ਪਰਮੇਸ਼ਵਰ ਦਾ ਬਾਣਾ ਵਾਪਰਿਆ ਇਹਦਾ ਸਾਰਾ ਕਾਰੋਬਾਰ ਚੁਪਟ ਹੋ ਗਿਆ ਸਭ ਕੁਝ ਲਾ ਗਿਆ ਇਹ ਫਿਰ ਤੁਹਾਨੂੰ ਗੁਰੂ ਅਮਰਦਾਸ ਜੀ ਦੇ ਘਰ ਗਵਿੰਦਵਾਲ ਸਾਹਿਬ ਆ ਗਿਆ ਇਹਨੇ ਆ ਕੇ ਇਥੇ ਸੇਵਾ ਸ਼ੁਰੂ ਕਰ ਦਿੱਤੀ ਮਹਾਰਾਜ ਸੱਚੇ ਪਾਤਸ਼ਾਹ ਦੇਖਦੇ ਨੇ ਨਾਲੇ ਸੇਵਾ ਕਰਦੇ ਨਾਲ ਰੋਂਦਾ ਹੈ ਹਜ਼ੂਰ ਦੇਖਦੇ ਨੇ ਵੀ ਅੰਦਰੋਂ ਬੰਦਾ ਪੀੜਤ ਹੈ ਕੋਲ ਬੁਲਾ ਕੇ ਪੁੱਛਦੇ ਨੇ ਕੀ ਹੋਇਆ ਕਹਿੰਦਾ ਮਹਾਰਾਜ ਮੈਂ ਕੋਠੀਦਾਰ ਹਾਂ ਮੈਂ ਹੁੰਡੀਆਂ ਤਾਰਦਾਸਾਂ ਸ਼ੌਕਾਰਾਂ ਮੇਰਾ ਸਭ ਕੁਝ ਚਲਾ ਗਿਆ ਮੈਂ ਆਪ ਜੀ ਦੇ ਦਰ ਤੇ ਸੇਵਾ ਕਰਨਾ ਹੈ ਹਜ਼ੂਰ ਨੇ ਦੇਖ ਲਿਆ ਵੀ ਇਹਦੇ ਅੰਦਰ ਜੇ ਭੁੱਖ ਹੋਈ ਕਹਿੰਦੇ ਕੋ ਲਾਹੌਰ ਵਾਪਸ ਨਾ ਜਾਈਂ ਕੁਝ ਵਿਦਵਾਨ ਕਹਿੰਦੇ ਥੋੜੀ ਜੀ ਮਾਇਆ ਦਿੱਤੀ ਜਾ ਦਿੱਲੀ ਜਾ ਕੇ ਇਹ ਕੰਮ ਦੁਬਾਰਾ ਫਿਰ ਸ਼ੁਰੂ ਕਰ ਦੇ ਕੋਠੀਦਾਰ ਫਿਰ ਕਰੀ ਕੰਮ ਤੁਰ ਲੱਗ ਗਿਆ ਕਿ ਆ ਵੀ ਗੱਲ ਯਾਦ ਰੱਖੀ ਇਸ ਘਰ ਨੂੰ ਨਾ ਭੁੱਲੀ ਦਾ ਮਤਲਬ ਬਾਣੀ ਸ਼ਬਦ ਗੁਰੂ ਨਾ ਭੁੱਲੀ ਤੇ ਜਿੰਨਾ ਪਰਮਾਤਮਾ ਤੈਨੂੰ ਦਿੰਦਾ ਹੈ ਲੋੜਵੰਦ ਦੀ ਮਦਦ ਜ਼ਰੂਰ ਕਰੀ ਸੇਵਾ ਜ਼ਰੂਰ ਕਰੀ ਹੁਣ ਇਹ ਬਚਨ ਗੁਰੂ ਅਮਰਦਾਸ ਨੇ ਦੇ ਦਿੱਤੇ ਜੀ ਗੰਗੂ ਸਾਹਿਬ ਚਲਾ ਗਿਆ ਦਿੱਲੀ ਜੋ ਸਤਗੁਰਾਂ ਨੇ ਦਿੱਤਾ ਜਾਂ ਸ਼ਬਦ ਕਿਹਾ ਇਹਨੇ ਸ਼ੁਰੂ ਕਰ ਦਿੱਤਾ ਕਮਾਲ ਦੀ ਗੱਲ ਕੁਝ ਵੀ ਇਹਨਾਂ ਚ ਲਹਿਰਾ ਬਹਿਰਾ ਲਾਕੇ ਅੱਗੇ ਨੂੰ ਵੱਧ ਤਣਾੜ ਹੋ ਗਿਆ ਪੈਸੇ ਦੀ ਕਮੀ ਕੋਈ ਨਾ ਰਹੀ ਪਰ ਜਿਉਂ ਜਿਉਂ ਪੈਸਾ ਆਇਆ ਅੰਦਰ ਦੀ ਭੁੱਖ ਸੱਚੀ ਮੁੱਚੀ ਜੀ ਹਲਕੇ ਕੁੱਤੇ ਦੀ ਤਰ੍ਹਾਂ ਹੋਰ ਭੌਂਕਣ ਲੱਗ ਪਈ ਵੀ ਮੈਨੂੰ ਆ ਆ ਵੀ ਮੇਰਾ ਆ ਵੀ ਕੋਈ ਸੰਮਰਗ ਤ੍ਰਿਸ਼ਨਾ ਹੈ ਨਾ ਦੌੜਿਆ ਜਾ ਰਿਹਾ ਪੱਲੇ ਕੁਝ ਨਹੀਂ ਪਹਿਰਿਆ ਇਹਨੇ ਧੰ ਗੁਰੂ ਅਮਰਦਾਸ ਮਹਾਰਾਜ ਉਹ ਉਹਨਾਂ ਨੂੰ ਵੀ ਯਾਦ ਕਰਨਾ ਭੁੱਲ ਦਿੱਤਾ ਇੱਥੇ ਦਿੱਲੀ ਤੋਂ ਇੱਕ ਬ੍ਰਾਹਮਣ ਆਇਆ ਉਨੇ ਆ ਕੇ ਕਹਾਂ ਮਹਾਰਾਜ ਜੀ ਮੈਂ ਸੁਣਿਆ ਤੁਸੀਂ ਬੱਚਿਆਂ ਦੇ ਸਿਰ ਟੱਕਦੇ ਹੋ ਮੇਰੀ ਬੇਟੀ ਦਾ ਵਿਆਹ ਹੈ ਤੇ ਮੇਰੇ ਕੋਲ ਕੁਝ ਵੀ ਨਹੀਂ ਉਹਨੂੰ ਸੱਚੀ ਮੁੱਚੀ ਵਿਆਹ ਦਾ ਜੋੜਾ ਵੀ ਪਾਣ ਜੋਗੇ ਮੇਰੇ ਕੋਲ ਪੈਸੇ ਨਹੀਂ ਮੈਂ ਰੋਟੀ ਕਿ ਟੁਕ ਮੰਗਾ ਹਜ਼ੂਰ ਨੇ ਪੱਤਰ ਕਾ ਲਿਖ ਦਿੱਤੀ ਕਹਿਣ ਲੱਗੇ ਭਾਈ ਗੰਗੂ ਸ਼ਾਹ ਕੋਲ ਚਲੇ ਜਾਓ ਸਾਡਾ ਨਾਮ ਲਿਆ ਜੇ ਨਾਲ ਇੱਕ ਸ਼ਬਦ ਕਹਿ ਦਿੱਤਾ ਸਾਡਾ ਖਾਤਾ ਚੱਲਦਾ ਉਹਦੇ ਕੋਲ ਜਿਨਨੇ ਤੁਹਾਨੂੰ ਪੈਸੇ ਚਾਹੀਦੇ ਨੇ ਨਾ ਤੁਸੀਂ ਲੈ ਲਿਓ ਸਾਡੇ ਵੱਲੋਂ ਕਹਿ ਵੀ ਦਿਓ ਤੁਹਾਨੂੰ ਲਿਖ ਵੀ ਦਿੰਨੇ ਆ ਕਿ ਉਹ ਕਾਰਜ ਰਾਸ ਕਰ ਦੇਗਾ ਪੈਸੇ ਦੇ ਕੇ ਇਹ ਉਹਦੇ ਕੋਲ ਚਲਾ ਗਿਆ ਹੁਣ ਮੇਰੀ ਬੇਨਤੀ ਸੁਣੀਓ ਬੰਦਾ ਉਥੋਂ ਲੈ ਕੇ ਸਭ ਕੁਝ ਆਇਆ ਸੈਕਸਪੀਅਰ ਇਹ ਗੱਲ ਕਹਿੰਦਾ ਹੈ ਇਹ ਤਕਰੀਬਨ 99% ਬੰਦਿਆਂ ਦਾ ਸਮਾਜ ਵਿੱਚ ਵੀ ਖਾਲੇ ਤੇ ਧਰਮ ਵਿੱਚ ਵੀ ਇਹ ਹੈ ਉਹ ਕਹਿੰਦਾ ਜਦੋਂ ਬੰਦਾ ਮਕਾਨ ਦੀ ਛੱਤ ਤੇ ਚੜਦਾ ਇੱਕ ਇੱਕ ਪੌੜੀ ਤੇ ਖਾਤ ਤੇ ਪੈਰ ਰੱਖਦਾ ਡੰਡੇ ਡੰਡੇ ਤੇ ਉੱਤੇ ਚੜਦਾ ਪਰ ਜਦੋਂ ਛੱਤ ਤੇ ਚੜਦਾ ਸਭ ਤੋਂ ਪਹਿਲਾ ਕੰਮ ਇਹ ਕਰਦਾ ਜਿਸ ਪੌੜੀ ਨੇ ਚੜਾਇਆ ਉਹਦੇ ਬਲ ਪਿੱਟ ਹੋ ਜਾਂਦੀ ਹੈ ਤੁਸੀਂ ਦੇਖਿਓ ਜਦੋਂ ਬੰਦਾ ਪੌੜੀ ਚੜਦਾ ਜਿੰਨੇ ਚੜਾਇਆ ਹੁੰਦਾ ਮੈਂ ਕਈ ਵਾਰ ਉਹਨਾਂ ਕਈ ਸਿੰਘਾਂ ਨੇ ਭਾਈ ਸਾਹਿਬ ਬੈਠੇ ਬੜੀ ਮਦਦ ਕੀਤੀ ਇਸ ਬੰਦੇ ਦੀ ਜ਼ਿੰਦਗੀ 'ਚ ਤੇ ਮੈਨੂੰ ਕਈ ਵਾਰੀ ਕਹਿੰਦੇ ਮੈਂ ਸਟੇਜ 'ਤੇ ਅੱਜ ਕਹਿਣਾ ਕਹਿੰਦੇ ਆਂਦੇ ਨਹੀਂ ਨਹੀਂ ਇਹ ਸ਼ਬਦ ਨਾ ਕਿਹਾ ਕਰੋ ਮੈਂ ਕਹਿੰਦਾ ਜਿਸ ਬੰਦੇ ਨੇ ਦ੍ਰਿਸ਼ਟ ਮਾਨ ਵਿੱਚ ਕਿਸੇ ਦਾ ਕਿਸੇ ਨੇ ਕੀਤਾ ਹੈ ਜਿਹੜਾ ਬੰਦਾ ਉਹਨੂੰ ਭੁੱਲ ਗਿਆ ਅਦ੍ਰਿਸ਼ਟ ਦਾ ਸ਼ੁਕਰਾਨਾ ਕਦੋਂ ਕਰੇਗਾ ਜਿਹੜਾ ਜੀ ਦਿਸ ਰਹੇ ਸੱਚੀ ਮੁੱਚੀ ਅਕਸਰ ਲੋਕ ਬੋਲ ਜਾਂਦੇ ਆ ਉਹ ਪੌੜੀ ਦੀ ਤਾਂ ਉੱਤੇ ਚੜਨ ਦੀ ਦੇਰ ਇਹ ਪੁੱਛ ਗਏ ਭੁੱਲ ਗਏ ਉਹ ਗਿਆ ਜੀ ਉਹਨੇ ਜਾ ਕੇ ਕਿਹਾ ਜੀ ਮੈਨੂੰ ਗੁਰੂ ਅਮਰਦਾਸ ਨੇ ਭੇਜਿਆ ਉਹ ਕਹਿੰਦਾ ਕਿਹੜੇ ਅਮਰਦਾਸ ਕਿਹੜੇ ਅਮਰਦਾਸ ਉਹਨਾਂ ਕਹਿੰਦਾ ਗੋਇੰਦਵਾਲ ਸਾਹਿਬ ਵਾਲੇ ਕਹਿੰਦਾ ਕਿਹੜੇ ਗੋਇੰਦਵਾਲ ਉਹਨਾਂ ਕਹਿੰਦੇ ਆ ਤੁਹਾਨੂੰ ਦਿੱਤਾ ਜੀ ਐਸਾਂ ਨੂੰ ਕਿਹਾ ਉਹਨਾਂ ਨੇ ਪੱਤਰ ਕਾ ਦਿੱਤੀ ਮੇਰੀ ਬੱਚੀ ਦਾ ਵਿਆਹ ਹੈ ਸਾਡਾ ਖਾਤਾ ਹੈ ਉਹ ਇੰਨਾ ਮਾਇਆ ਦੀ ਤ੍ਰਿਸ਼ਨਾ ਚ ਡੁੱਬ ਚੁੱਕਾ ਸੀ ਉਹ ਭੁੱਲ ਗਿਆ ਕਹਿਣ ਲੱਗਾ ਜੀ ਸਾਡੇ ਖਾਤੇ ਚ ਵਈ ਚ ਕੋਈ ਨਾ ਨੀ ਅਮਰਦਾਸ ਉਹ ਵਿਚਾਰਾ ਵਾਪਸ ਆ ਗਿਆ ਗੁਰਦੇਵ ਨੇ ਨਾ ਸਵੇਕ ਨਹੀਂ ਸ਼ਬਦ ਕਿਹਾ ਕਹਿਣ ਲੱਗਾ ਮਹਾਰਾਜ ਉਹ ਕਹਿੰਦਾ ਤੁਹਾਡਾ ਕੋਈ ਨਾ ਨਹੀਂ ਉੱਥੇ ਕਾਤੇ ਚ ਹਜ਼ੂਰ ਨੇ ਸੁਬਹਿ ਕਰਨ ਕਹਿ ਦਿੱਤਾ ਜੇ ਉਹਦੇ ਖਾਤੇ 'ਚ ਨਾ ਕੋਈ ਨਹੀਂ ਤੇ ਸਾਡੇ ਖਾਤੇ 'ਚ ਵੀ ਹੋਏ ਨਹੀਂ ਤੇਰਾ ਕਾਰਜ ਵਿਰਾਸ ਹੋ ਜਾਏਗਾ ਦਿੱਤੇ ਉਹਨਾਂ ਗੁਰੂ ਅਮਰਦਾਸ ਦੇ ਬੋਲ ਨੇ ਤੇ ਗੁਰੂ ਅਮਰਦਾਸ ਦੇ ਬੋਲ ਬੜੇ ਜ਼ਾਹਰਾ ਨੇ ਜੀ ਕੋਈ ਬੰਦਾ ਯਾਦ ਰੱਖੋ ਫੁਆਰਾ ਓਨੀ ਦੇਰ ਤੱਕ ਹੀ ਪਾਣੀ ਛੱਟਦਾ ਜਦੋਂ ਥੱਲਿਓਂ ਪਾਣੀ ਆ ਰਿਹਾ ਹੈ ਜੇ ਫੁਆਰੇ ਦਾ ਮੂੰਹ ਇਹ ਹੰਕਾਰ ਕਰਕੇ ਕਹੋ ਸਾਡਾ ਪਾਣੀ ਉਹਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਜਦੋਂ ਪਿੱਛੇ ਟੋਟੀ ਬੰਦ ਹੋ ਗਈ ਨਾ ਤੇ ਫੁਆਰੇ ਦੇ ਸਰਾਖ ਖਾਲੀ ਰਹਿ ਜਾਣੇ ਜਿਹੜੇ ਵੰਡਦੇ ਨੂੰ ਮੰਗਤੇ ਬਣ ਜਾਂਦੇ ਹੁੰਦੇ ਆ ਫੁਆਰੇ ਵਿੱਚ ਪਾਣੀ ਪਿੱਛੋਂ ਜਾਏਗਾ ਤੇ ਬਾਹਰ ਵੰਡੇਗਾ ਨਾ ਜਿੱਥੋਂ ਇਹਨਾਂ ਕੁਝ ਆ ਰਿਹਾ ਸੀ ਸੱਚੀ ਮੁੱਚੀ ਉਹਨੂੰ ਭੁੱਲ ਗਿਆ ਤੁਹਾਨੂੰ ਗੁਰੂ ਅਮਰਦਾਸ ਨੇ ਕਿਹਾ ਚਲੋ ਠੀਕ ਜੇ ਨਹੀਂ ਤੇ ਉਹਦੀ ਮੌਜ ਸੁਭਾ ਕਰਨ ਕਿਹਾ ਐਨਾ ਪੁੱਠੀ ਬਾਜੀ ਪਈ ਜੇ ਉਥੋਂ ਨਸਿਆ ਦੇਨਦਾਰਾਂ ਦਾ ਦੇਣਾ ਸੀ ਦਰਦਾ ਨਸਿਆ ਇੱਥੇ ਆ ਕੇ ਫਿਰ ਮਹਾਰਾਜ ਦੇ ਸਾਹਮਣੇ ਨਹੀਂ ਹੋਇਆ ਭਾਂਡੇ ਵਾਂਜੀ ਜਾਣੇ ਸੇਵਾ ਕਰੀ ਜਾਣੀ ਰੋਈ ਜਾਣਾ ਫਿਰ ਵੇ ਮੈਂ ਕਿਹਨਾ ਗੁਰਮਖੋ ਗੁਰੂ ਬੜਾ ਦਿਆਲੂ ਜੇ ਸੱਚੀ ਜਿ ਕਿਵਰੀ ਸੋਚਣਾ ਜਿੰਨੇ ਮਰਜੀ ਗੁਨਾਹ ਕੀਤੇ ਹੋਣ ਇੱਕੋ ਹੀ ਗੱਲ ਬਸ ਸੀ ਭਾਈ ਗੁਰਦਾਸ ਸਾਹਿਬ ਦੀ ਮੈਂ ਤਾਂ ਅਸੀਂ ਆਪਣੀ ਅਰਦਾਸ ਕਰਨਿਆਂ ਸਤਿਗੁਰੂ ਅਸੀਂ ਕਰਮਾਂ ਕਰਕੇ ਕਦੀ ਨਹੀਂ ਛੁਟਣਾ بس ਜੇ छुटਣਾ ਤੇ ਤੇਰੀ ਕਿਰਪਾ ਨਾਲ छुटਣਾ ਹੈ ਜੇ ਸਾਡੇ ਕਰਮ ਦੇਖੇ ਤੇ ਨਰਕ ਵਿੱਚ ਵੀ ਸਾਨੂੰ ਥਾਂ ਨਹੀਂ ਆਪਣੀ ਕਰਨੀ ਕਰ ਨਰਕ ਹੂ ਨਾ ਪਾਵੂ ਠੌਰ ਤੁਮਰੋ ਬਿਰਦ ਕਰ ਆਸਰੋ ਸਮਾਰ ਹੂੰ ਆਪਣੀ ਕਰਨੀ ਕਰਕੇ ਨਰਕ ਜਤਾਨੀ ਵਾਪਸ ਆ ਗਿਆ ਰੋਈ ਜਾਏ ਸੇਵਾ ਕਰੀਏ ਸੱਚੀ ਮੁੱਚੀ ਅੰਦਰੋਂ ਧੁੱਪ ਗਿਆ ਹਜ਼ੂਰ ਨੇ ਇੱਕ ਦਿਨ ਮੋਢਿਓਂ ਪਕੜ ਕੇ ਆ ਗੰਗਾ ਸ਼ਾ ਮੈਂ ਕਹਿੰਦਾ ਨਹੀਂ ਮਹਾਰਾਜ ਅਕਿਰਤ ਕਣਖਾਂ ਭੁੱਲ ਗਿਆ ਹਜ਼ੂਰ ਨੇ ਸੀਨੇ ਨਾਲ ਲਾ ਕੇ ਕਿਹਾ ਜਾ ਅੱਗੇ ਕਲੀ ਦੌਲਤ ਦਿੱਤੀ ਸਿਆ ਜੁਰਖਾਨੀਅਤ ਦਾ ਖਜ਼ਾਨਾ ਦਿੱਤਾ ਉਹਨੂੰ ਫਿਰ ਸਤਗੁਰਾਂ ਨੇ ਮਨਜੀ ਬਖਸ਼ੀ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਜੇ ਰੱਬ ਦੌਲਤ ਵੀ ਦਿੰਦਾ ਹੈ ਨਾ ਪਰ ਜਿੰਨਾ ਰੱਬ ਦੇਵੇ ਨਾ ਉਹਨਾਂ ਨੇ ਇਤਨੇ ਮਹੂਰ ਬਿਦਾ ਦੇਕੇ